ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਕੀ ਤੁਸੀਂ ਕਦੀ ਸੋਚਿਆ ਹੈ ਕਿ ਇੰਨਾ ਵੱਡਾ ਸਮੁੰਦਰ ਸਿਰਫ ਨਾਮ ਦੀ ਤਾਕਤ ਨਾਲ ਕਿਵੇਂ ਪਾਰ ਹੋਇਆ? ਕੀ ਪੱਥਰ ਵੀ ਤਰ ਸਕਦੇ ਨੇ ਜਦੋਂ ਉਹਨਾਂ ਤੇ ਪਰਮਾਤਮਾ ਦਾ ਨਾਮ ਲਿਖਿਆ ਹੋਵੇ? ਅੱਜ ਦੀ ਇਹ ਪਵਿੱਤਰ ਸਾਖੀ ਹੈ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦੀ, ਜਿੱਥੇ ਗੁਰੂ ਸਾਹਿਬ ਤ੍ਰੇਤਾ ਯੁੱਗ ਦੀ ਇੱਕ ਮਹਾਨ ਘਟਨਾ ਰਾਹੀਂ ਸਾਨੂੰ Naam di Mahima ਸਮਝਾਉਂਦੇ ਹਨ। ਇਹ ਸਾਖੀ ਸਾਨੂੰ ਦੱਸਦੀ ਹੈ ਕਿ ਤਾਰਨ ਵਾਲੀ ਦੇਹ ਨਹੀਂ, ਤਾਰਨ ਵਾਲਾ ਨਾਮ ਹੁੰਦਾ ਹੈ। ਆਓ ਸਾਧ ਸੰਗਤ ਜੀ, ਇਸ ਅਲੌਕਿਕ ਅਤੇ ਗਿਆਨ ਭਰੀ ਸਾਖੀ ਨੂੰ ਬੜੇ ਧਿਆਨ ਨਾਲ ਸੁਣਦੇ ਹਾਂ। ਸਾਧ ਸੰਗਤ ਜੀ, ਇੱਕ ਕਿਰਪਾ ਕਰਦੀ ਹਾਂ ਕਿ ਵੀਡੀਓ ਨੂੰ ਅੰਤ ਤੱਕ ਜ਼ਰੂਰ ਦੇਖਿਆ ਕਰੋ, ਤਾਂ ਹੀ ਤੁਹਾਨੂੰ ਸਾਖੀ ਦੀ ਪੂਰੀ ਜਾਣਕਾਰੀ ਮਿਲ ਸਕੇਗੀ। ਇੱਕ ਦਿਨ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਆਪਣੇ ਰੰਗ ਵਿੱਚ ਬੈਠੇ ਸਨ। ਭਾਈ ਬਾਲਾ ਜੀ ਕਹਿਣ ਲੱਗੇ, ਮੈਂ ਸਤਿਗੁਰ ਤੋਂ ਪੁੱਛਿਆ, ਗੁਰੂ ਜੀ, ਤ੍ਰੇਤਾ ਯੁੱਗ ਵਿੱਚ ਮਰਿਆਦਾ ਪੁਰਸ਼ੋਤਮ ਸ਼੍ਰੀ ਰਾਮਚੰਦਰ ਜੀ ਮਹਾਰਾਜ ਹੋਏ ਹਨ, ਜਿਨ੍ਹਾਂ ਨੇ ਰਾਵਣ ਦੀ ਕੁਲ ਦਾ ਨਾਸ਼ ਕਰ ਲਿਆ, ਅਵਤਾਰ ਲਿਆ ਸੀ। ਰਾਵਣ ਨਾਲ ਬੜਾ ਭਾਰੀ ਯੁੱਧ ਕਰਕੇ ਰਾਵਣ ਨੂੰ ਮਾਰਿਆ ਅਤੇ ਉਹਨਾਂ ਨੇ ਸੀਤਾ ਮਾਤਾ ਨੂੰ ਵਾਪਸ ਲਿਆਂਦਾ ਸੀ। ਤੇ ਇਹ ਵੀ ਸੁਣਿਆ ਕਿ ਲੰਕਾ ਸਮੁੰਦਰ ਵਿਚਕਾਰ ਸੀ, ਉੱਥੇ ਜਾਣ ਲਈ ਸਮੁੰਦਰੀ ਰਸਤੇ ਤੋਂ ਇਲਾਵਾ ਕੋਈ ਹੋਰ ਰਸਤਾ ਨਹੀਂ ਸੀ। ਜਦੋਂ ਸੀਤਾ ਮਾਤਾ ਜੀ ਨੂੰ ਰਾਵਣ ਲੈ ਗਿਆ, ਉਦੋਂ ਫਿਰ ਸ਼੍ਰੀ ਰਾਮਚੰਦਰ ਜੀ ਲੰਕਾ ਪਹੁੰਚੇ ਸਨ। ਉਹਨਾਂ ਨੇ ਉੱਥੇ ਸੁਗਰੀਵ ਨਾਲ ਹਨੂਮਾਨ ਜੀ ਨੂੰ ਆਪਣਾ ਮਿੱਤਰ ਬਣਾ ਲਿਆ ਤੇ ਵਾਨਰਾਂ ਦੀ ਸੈਨਾ ਯੁੱਧ ਲਈ ਤਿਆਰ ਹੋ ਚੁੱਕੀ ਸੀ। ਲੰਕਾ ਤੱਕ ਪਹੁੰਚਣ ਦੀ ਸਭ ਤੋਂ ਵੱਡੀ ਸਮੱਸਿਆ ਸੀ ਕਿ ਸਮੁੰਦਰ ਵਿੱਚੋਂ ਕਿਵੇਂ ਲੰਘਿਆ ਜਾਵੇ, ਲੰਕਾ ਤੱਕ ਕਿਵੇਂ ਪਹੁੰਚਿਆ ਜਾਵੇ। ਫਿਰ ਉੱਥੇ ਸ਼੍ਰੀ ਰਾਮਚੰਦਰ ਜੀ ਨੇ ਸਮੁੰਦਰ 'ਤੇ ਪੁਲ ਬਣਾਇਆ। ਸਮੁੰਦਰ 'ਤੇ ਪੁਲ ਬਣਨ ਵਾਸਤੇ ਵੱਡੇ ਪਹਾੜ ਲੈ ਕੇ ਸਮੁੰਦਰ ਵਿੱਚ ਸੁੱਟੇ ਤੇ ਵਾਨਰਾਂ ਦੀ ਸੈਨਾ ਪਾਰ ਲੰਘਾਈ। ਭਾਈ ਬਾਲਾ ਜੀ ਕਹਿਣ ਲੱਗੇ, ਗੁਰੂ ਜੀ, ਮੇਰੀ ਇਹ ਇੱਛਾ ਹੈ ਕਿ ਲੰਕਾ ਇਲਾਕਾ ਵੀ ਵੇਖਣਾ ਚਾਹੀਦਾ ਹੈ ਤੇ ਤੁਸੀਂ ਕਿਰਪਾ ਕਰਕੇ ਮੈਨੂੰ ਉੱਥੇ ਦਰਸ਼ਨ ਕਰਾਓ। ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਨੂੰ ਕਹਿਣ ਲੱਗੇ, ਭਾਈ ਬਾਲਾ ਜੀ, ਅਸੀਂ ਤੁਹਾਡਾ ਆਖ ਨਹੀਂ ਮੋੜ ਸਕਦੇ। ਜੇ ਤੁਹਾਨੂੰ ਲੰਕਾ ਵੇਖਣ ਦੀ ਇੱਛਾ ਹੈ ਤੇ ਅਸੀਂ ਤੁਹਾਨੂੰ ਲੰਕਾ ਜ਼ਰੂਰ ਵਿਖਾਵਾਂਗੇ। ਤੇ ਗੁਰੂ ਜੀ ਨੇ ਉੱਥੋਂ ਚਾਲੇ ਪਾ ਲਏ। ਗੁਰੂ ਜੀ ਫਿਰ ਬਹੁਤ ਦੂਰ ਤੱਕ ਚੱਲ ਕੇ ਸਮੁੰਦਰ ਦੇ ਕੰਢੇ ਤੇ ਆ ਗਏ। ਉਸ ਜਗ੍ਹਾ ਦਾ ਨਾਮ ਰਾਮੇਸ਼ਵਰਮ ਹੈ। ਰਾਮ ਸੇਤੂ ਰਾਮ ਜੀ ਦਾ ਬਣਾਇਆ ਹੋਇਆ ਪੁਲ ਸਮੁੰਦਰ ਵਿੱਚ ਉਹ ਨਿਸ਼ਾਨੀਆਂ ਅੱਜ ਵੀ ਦਿਸਦੀਆਂ ਨੇ। ਕਹਿੰਦੇ ਨੇ ਜਿੱਥੇ ਸ਼੍ਰੀ ਰਾਮਚੰਦਰ ਜੀ ਨੇ ਪੁਲ ਬਣਾਇਆ ਸੀ, ਉਹ ਰਾਮੇਸ਼ਵਰਮ ਦੇ ਸਥਾਨ ਤੇ ਇੱਕ ਸ਼ਿਵਲਿੰਗ ਵੀ ਮੌਜੂਦ ਹੈ। ਭਾਈ ਮਰਦਾਨਾ ਜੀ ਨੇ ਉਸ ਸ਼ਿਵਲਿੰਗ ਦੇ ਦਰਸ਼ਨ ਕੀਤੇ ਤੇ ਗੁਰੂ ਸਾਹਿਬ ਜੀ ਨੂੰ ਪੁੱਛਦੇ ਨੇ ਕਿ ਮਹਾਰਾਜ, ਇਹ ਸ਼ਿਵਲਿੰਗ ਕਿਹੋ ਜਿਹਾ ਹੈ? ਇਹ ਸ਼ਿਵਲਿੰਗ ਕਿਸ ਤੇ ਸਥਾਪਿਤ ਕੀਤਾ ਹੈ? ਇੱਦਾਂ ਲੱਗਦਾ ਹੈ ਕਿ ਇਸ ਦਾ ਬਹੁਤ ਮਹੱਤਵ ਹੈ।
ਦੁਨੀਆ ਇਸ ਸ਼ਿਵਲਿੰਗ ਦੇ ਦਰਸ਼ਨ ਦੂਰ ਦੂਰੋਂ ਤੋਂ ਕਰਨ ਆਉਂਦੀ ਹੈ। ਗੁਰੂ ਜੀ, ਮੈਨੂੰ ਇਸ ਦਾ ਸਾਰਾ ਇਤਿਹਾਸ ਦੱਸੋ, ਕਿਉਂਕਿ ਗੁਰੂ ਜੀ ਤੁਹਾਨੂੰ ਭੂਤਕਾਲ ਵੀ ਪਤਾ ਹੈ ਤੇ ਭਵਿੱਖ ਕਾਲ ਵੀ ਪਤਾ ਹੈ। ਕਿੰਨੇ ਹੀ ਕਾਲਾਂ ਤੇ ਤੁਸੀਂ ਜਾਣਦੇ ਹੋ। ਭਾਈ ਮਰਦਾਨਾ ਜੀ ਨੇ ਬਚਨ ਸੁਣ ਕੇ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਕਹਿਣ ਲੱਗੇ, ਮਰਦਾਨਾ ਜੀ, ਜੋ ਵੀ ਪੁੱਛਿਆ ਹੈ ਉਸ ਦੀ ਕਥਾ ਤੁਸੀਂ ਸੁਣੋ। ਇਹ ਜੋ ਸਥਾਨ ਹੈ, ਇੱਥੇ ਸ਼੍ਰੀ ਰਾਮਚੰਦਰ ਜੀ ਬਾਂਦਰਾਂ ਦੀ ਸੈਨਾ ਲੈ ਕੇ ਆਏ ਸਨ। ਜਦ ਸ਼੍ਰੀ ਰਾਮਚੰਦਰ ਜੀ ਮਹਾਰਾਜ ਬਾਨਰ ਸੈਨਾ ਲੈ ਕੇ ਸਮੁੰਦਰ ਦੇ ਕੰਢੇ ਤੇ ਖੜ੍ਹੇ ਸਨ, ਸਾਹਮਣੇ ਵਿਸ਼ਾਲ ਸਾਗਰ ਦੀਆਂ ਲਹਿਰਾਂ, ਸੈਂਕੜੇ ਮੀਲ ਪਾਣੀ ਹੀ ਪਾਣੀ ਸੀ। ਸ਼੍ਰੀ ਰਾਮਚੰਦਰ ਜੀ ਨੇ ਵਿਚਾਰ ਕੀਤਾ, ਕਿਸ ਤਰ੍ਹਾਂ ਸਮੁੰਦਰ ਨੂੰ ਪਾਰ ਲਗਾਈਏ। ਸ਼੍ਰੀ ਰਾਮਚੰਦਰ ਜੀ ਨੇ ਸਲਾਹ ਦਿੱਤੀ ਕਿ ਪਾਣੀ ਨੂੰ ਪਾਰ ਲੰਘਣ ਦਾ ਤਰੀਕਾ ਤਾਂ ਪੁਲ ਹੀ ਹੈ। ਉੱਥੇ ਤੱਕ ਪੁਲ ਬਣਾਇਆ ਜਾਵੇ ਤਾਂ ਹੀ ਇਹ ਫੌਜ ਪਾਰ ਲੰਘ ਸਕੇਗੀ। ਇਸ ਤੋਂ ਇਲਾਵਾ ਕੋਈ ਵੀ ਹੋਰ ਤਰੀਕਾ ਨਹੀਂ ਹੈ। ਪੁਰਾਤਨ ਮਹਾਂਪੁਰਖਾਂ ਦੀ ਇਹ ਮਰਿਆਦਾ ਚੱਲੀ ਹੈ ਕਿ ਕੋਈ ਵੀ ਜਦੋਂ ਸ਼ੁਭ ਕਾਰਜ ਕਰਦਾ ਹੈ, ਉਸ ਤੋਂ ਪਹਿਲਾਂ ਆਪਣੇ ਪਰਮਾਤਮਾ ਦੀ ਉਪਾਸਨਾ ਭਗਤੀ ਕੀਤੀ ਜਾਣੀ ਚਾਹੀਦੀ ਹੈ। ਸ਼੍ਰੀ ਰਾਮਚੰਦਰ ਜੀ ਨੇ ਆਪਣੇ ਪਰਮਾਤਮਾ ਸ਼ਿਵਜੀ ਮਹਾਰਾਜ ਜੀ ਦੀ ਉੱਥੇ ਉਪਾਸਨਾ ਕੀਤੀ, ਕਿਉਂਕਿ ਐਸਾ ਵਿਧਾਨ ਹੈ ਕਿ ਜੋ ਤਿੰਨੇ ਦੇਵਤੇ ਹਨ, ਤਿੰਨਾਂ ਦੇਵਤਿਆਂ ਵਿੱਚੋਂ ਇੱਕ ਦੂਜੇ ਦਾ ਬਹੁਤ ਸਤਿਕਾਰ ਹੈ। ਬ੍ਰਹਮਾ, ਵਿਸ਼ਨੂੰ ਤੇ ਸ਼ਿਵਜੀ ਆ ਤਿੰਨੋਂ ਤ੍ਰਿਮੂਰਤੀ ਹਨ। ਸ਼੍ਰੀ ਵਿਸ਼ਨੂੰ ਜੀ ਸਤੋਗੁਣੀ, ਸ਼੍ਰੀ ਬ੍ਰਹਮਾ ਜੀ ਰਜੋਗੁਣੀ ਤੇ ਸ਼ਿਵ ਜੀ ਤਮੋਗੁਣੀ ਹਨ। ਬ੍ਰਹਮਾ ਨੇ ਸ਼ਿਵਜੀ ਤੇ ਵਿਸ਼ਨੂੰ ਨੂੰ ਆਪਣਾ ਗੁਰੂ ਬਣਾ ਲਿਆ। ਬ੍ਰਹਮਾ ਨੇ ਸ਼ਿਵਜੀ ਨੇ ਵਿਸ਼ਨੂੰ ਜੀ ਨੂੰ ਆਪਣਾ ਗੁਰੂ ਬਣਾ ਕੇ ਵਿਸ਼ਨੂੰ ਜੀ ਸਾਡਾ ਗੁਰੂ ਹੈ, ਕਿਉਂਕਿ ਗੁਰੂ ਤੋਂ ਬਿਨਾਂ ਗਤ ਨਹੀਂ। ਗੁਰੂ ਧਾਰਨ ਕਰਨਾ ਸ਼ਿਵਜੀ ਅਤੇ ਬ੍ਰਹਮਾ ਲਈ ਵੀ ਜ਼ਰੂਰੀ ਹੈ। ਬ੍ਰਹਮਾ ਤੇ ਸ਼ਿਵਜੀ ਨੇ ਵਿਸ਼ਨੂੰ ਜੀ ਨੂੰ ਆਪਣਾ ਗੁਰੂ ਬਣਾ ਲਿਆ। ਵਿਸ਼ਨੂੰ ਜੀ ਸਾਡਾ ਗੁਰੂ ਹੈ, ਕਿਉਂਕਿ ਗੁਰੂ ਧਾਰਨ ਕਰਨਾ ਸ਼ਿਵਜੀ ਅਤੇ ਬ੍ਰਹਮਾ ਲਈ ਵੀ ਜ਼ਰੂਰੀ ਹੈ। ਇਸ ਲਈ ਬ੍ਰਹਮਾ ਨੇ ਸ਼ਿਵਜੀ ਨੂੰ ਆਪਣਾ ਗੁਰੂ ਵਿਸ਼ਨੂੰ ਜੀ ਨੂੰ ਬਣਾਇਆ। ਜਦੋਂ ਵਿਸ਼ਨੂੰ ਜੀ ਨੇ ਵੇਖਿਆ ਕਿ ਦੋ ਦੇਵਤੇ ਗੁਰੂ ਵਾਲੇ ਬਣ ਗਏ ਹਨ, ਇਹਨਾਂ ਨੇ ਤਾਂ ਮੈਨੂੰ ਗੁਰੂ ਬਣਾ ਲਿਆ ਤੇ ਮੈਂ ਹੁਣ ਕਿਸ ਨੂੰ ਆਪਣਾ ਗੁਰੂ ਬਣਾਵਾਂ? ਗੁਰੂ ਤਾਂ ਹਮੇਸ਼ਾ ਹੀ ਆਪਣੇ ਤੋਂ ਵੱਧ ਸ਼ਕਤੀਸ਼ਾਲੀ ਰੂਪ ਬਣਾਇਆ ਜਾਂਦਾ ਹੈ। ਜਿਹੜਾ ਆਪਣੇ ਤੋਂ ਘੱਟ ਹੋਵੇ, ਉਸ ਨੂੰ ਕਦੇ ਵੀ ਕੋਈ ਗੁਰੂ ਨਹੀਂ ਬਣਾਉਂਦਾ। ਬਹੁਤ ਵਿਚਾਰ ਕਰਕੇ ਵੇਖਿਆ ਕਿ ਵਿਸ਼ਨੂੰ ਜੀ ਤੋਂ ਵੱਧ ਸ਼ਕਤੀਸ਼ਾਲੀ ਤਾਂ ਕੋਈ ਵੀ ਨਹੀਂ ਹੈ, ਪਰ ਸ਼ਿਵ ਜੀ ਦੀ ਤਪੱਸਿਆ ਤਾਂ ਵਿਸ਼ਨੂੰ ਜੀ ਤੋਂ ਵੀ ਵੱਧ ਹੈ। ਤੇ ਵਿਸ਼ਨੂੰ ਜੀ ਨੇ ਸੋਚ ਵਿਚਾਰ ਕਰਕੇ ਸ਼ਿਵ ਜੀ ਨੂੰ ਆਪਣਾ ਗੁਰੂ ਬਣਾ ਲਿਆ। ਉਹਨਾਂ ਦੇ ਚਰਨਾਂ ਵਿੱਚ ਉਹਨਾਂ ਨੇ ਨਮਸਕਾਰ ਕੀਤਾ। ਬਹੁਤ ਹੀ ਲੋਕਾਂ ਨੇ ਸ਼ੰਕਾ ਕੀਤੀ ਸੀ ਕਿ ਗੁਰੂ ਨਾਨਕ ਦੇਵ ਜੀ ਦਾ ਗੁਰੂ ਕੌਣ ਸੀ। 1900 ਸੰਨ ਵਿੱਚ ਨੇਤਾ ਜੋ ਅੰਗਰੇਜ਼ਾਂ ਰਾਜ ਭਾਰਤ ਵਿੱਚ ਆਏ ਸੀ, ਉਦੋਂ ਅੰਗਰੇਜ਼ਾਂ ਨੇ ਸਿੱਖਾਂ ਨੂੰ ਖਤਮ ਕਰਨ ਲਈ ਬਹੁਤ ਹੀ ਚਾਲਾਂ ਚੱਲੀਆਂ ਸਨ। ਉਹਨਾਂ ਨੇ ਇੱਕ ਬਹੁਤ ਵੱਡੀ ਸ਼ੰਕਾ ਖੜ੍ਹੀ ਸੀ ਕਿ ਗੁਰੂ ਨਾਨਕ ਦਾ ਗੁਰੂ ਕੌਣ ਸੀ। ਕਈਆਂ ਨੇ ਤਾਂ ਕਬੀਰ ਜੀ ਨੂੰ ਗੁਰੂ ਨਾਨਕ ਦਾ ਗੁਰੂ ਬਣਾ ਦਿੱਤਾ।
ਤੇ ਕਈਆਂ ਨੇ ਸੰਤ ਹਰੀਮ ਨੂੰ ਗੁਰੂ ਨਾਨਕ ਦੇਵ ਜੀ ਦਾ ਗੁਰੂ ਬਣਾ ਦਿੱਤਾ। ਪਰ ਉਸ ਵੇਲੇ ਮਹਾਤਮਾ ਸਵਾਮੀ ਈਸ਼ਵਰ ਨੰਦਾ ਜੀ ਬਹੁਤ ਹੀ ਵਿਦਵਾਨ ਸਨ। ਉਹਨਾਂ ਸ਼ੰਕਾਵਾਦੀਆਂ ਨਾਲ ਟੱਕਰ ਲੈ ਕੇ ਉਹਨਾਂ ਨੇ ਇਹ ਸਿੱਧ ਕੀਤਾ ਕਿ ਗੁਰੂ ਨਾਨਕ ਦਾ ਗੁਰੂ ਉਹ ਅਕਾਲ ਪੁਰਖ ਦਾ ਸ਼ਬਦ ਸੀ। ਫਿਰ ਸ਼ੰਕਾਵਾਦੀਆਂ ਨੇ ਸ਼ੰਕਾ ਕੀਤੀ, ਗੁਰੂ ਨਾਨਕ ਨੇ ਕਿਸ ਨੂੰ ਮੱਥਾ ਟੇਕਿਆ? ਤੇ ਫਿਰ ਸਵਾਮੀ ਜੀ ਨੇ ਜਵਾਬ ਕਿ ਗੁਰੂ ਨਾਨਕ ਦੇਵ ਜੀ ਨੇ ਗੁਰੂ ਜੀ ਗੁਰੂ ਅੰਗਦ ਦੇਵ ਜੀ ਸਨ। ਗੁਰੂ ਨਾਨਕ ਦੇਵ ਜੀ ਨੇ ਕਿਸੇ ਅੱਗੇ ਸੀਸ ਨਹੀਂ ਝੁਕਾਇਆ, ਕੇਵਲ ਸੋ ਕੇਵਲ ਗੁਰੂ ਅੰਗਦ ਦੇਵ ਜੀ ਦੇ ਸਾਹਮਣੇ ਹੀ ਸੀਸ ਝੁਕਾਇਆ ਸੀ। ਇਹ ਗੁਰੂ ਜੀ ਆਪੇ ਹੀ ਗੁਰੂ ਬਣੇ ਤੇ ਆਪੇ ਹੀ ਚੇਲੇ ਬਣ ਗਏ। ਇਹ ਗੱਲ ਬਹੁਤ ਬਰੀਕੀ ਹੈ ਕਿ ਆਪ ਹੀ ਗੁਰੂ ਬਣ ਗਏ ਤੇ ਆਪ ਹੀ ਚੇਲੇ ਬਣ ਗਏ, ਕਿਉਂਕਿ ਜਿਹੜੀ ਜੋਤ ਗੁਰੂ ਵਿੱਚ ਹੁੰਦੀ ਹੈ ਉਹੀ ਪਰਮਾਤਮਾ, ਉਹੀ ਆਤਮਾ ਚੇਲੇ ਵਿੱਚ ਆ ਜਾਂਦੀ ਹੈ। ਗੁਰੂ ਸਾਹਿਬ ਨੇ ਉਹ ਜੋਤ ਨੂੰ ਪਛਾਣਿਆ, ਉਹ ਸਰੀਰ ਦੇ ਮਗਰ ਨਹੀਂ ਲੱਗੇ। ਜਿਵੇਂ ਗੁਰੂ ਨਾਨਕ ਦੇਵ ਜੀ ਨੇ ਗੁਰੂ ਅੰਗਦ ਦੇਵ ਜੀ ਨੂੰ ਆਪਣਾ ਗੁਰੂ ਬਣਾ ਕੇ ਮੱਥਾ ਟੇਕਿਆ, ਇਹੀ ਵਿਸ਼ਨੂੰ ਜੀ ਨੇ ਆਪਣੇ ਚੇਲੇ ਸ਼ਿਵ ਜੀ ਨੂੰ ਗੁਰੂ ਬਣਾ ਕੇ ਮੱਥਾ ਟੇਕਿਆ। ਹੁਣ ਵਿਸ਼ਨੂੰ ਜੀ ਦੇ ਚੇਲੇ ਸ਼ਿਵ ਜੀ ਹਨ ਤੇ ਸ਼ਿਵ ਜੀ ਦੇ ਚੇਲੇ ਵਿਸ਼ਨੂੰ ਜੀ ਹਨ। ਜਦ ਸ਼੍ਰੀ ਰਾਮਚੰਦਰ ਜੀ ਦੇ ਰੂਪ ਵਿੱਚ ਵਿਸ਼ਨੂੰ ਜੀ ਦਾ ਅਵਤਾਰ ਹੋਇਆ, ਸ਼੍ਰੀ ਰਾਮਚੰਦਰ ਜੀ ਨੇ ਆਪਣੇ ਇਸ਼ਟ ਦੀ ਉਪਾਸਨਾ ਕਰਨੀ ਸੀ, ਤਾਂ ਉਹਨਾਂ ਨੇ ਆਪਣਾ ਇਸ਼ਟ ਸ਼ਿਵ ਜੀ ਦੀ ਉਪਾਸਨਾ ਕੀਤੀ। ਲੰਕਾ ਜਾਣ ਵੇਲੇ, ਪੁਲ ਬਣਨ ਵੇਲੇ, ਪੁਲ ਸ਼ੁਰੂ ਕਰਨ ਦੀ ਅਰਦਾਸ ਵੀ ਸ਼ਿਵਜੀ ਮਹਾਰਾਜ ਜੀ ਦੇ ਚਰਨਾਂ ਵਿੱਚ ਕੀਤੀ। ਇਹ ਇੱਕ ਕੁਦਰਤੀ ਨਿਯਮ ਹੈ। ਭਾਰਤ ਦੇ ਲੋਕਾਂ ਦਾ ਇਹ ਵਿਸ਼ਵਾਸ ਹੈ ਕਿ ਕੋਈ ਵੀ ਕੰਮ ਕਰਨ ਤੋਂ ਪਹਿਲਾਂ ਆਪਣੇ ਇਸ਼ਟ, ਆਪਣੇ ਗੁਰੂ ਨੂੰ ਯਾਦ ਕੀਤਾ ਜਾਵੇ, ਉਹਨਾਂ ਦੀ ਉਪਾਸਨਾ ਕੀਤੀ ਜਾਵੇ ਤੇ ਉਹਨਾਂ ਦੀ ਪੂਜਾ ਕੀਤੀ ਜਾਵੇ, ਤਾਂ ਕੰਮ ਸੌਖਾ ਹੀ ਸਿਰੇ ਚੜ੍ਹ ਜਾਂਦਾ ਹੈ। ਸ਼੍ਰੀ ਰਾਮਚੰਦਰ ਜੀ ਨੇ ਪੁਲ ਬਣਨ ਤੋਂ ਜੋ ਵੀ ਵੱਡਾ ਕਾਰਜ ਸੀ, ਇਹ ਕੋਈ ਛੋਟਾ ਕੰਮ ਨਹੀਂ ਸੀ। ਸਾਧ ਸੰਗਤ ਜੀ, ਸਮੁੰਦਰ 'ਤੇ ਪੁਲ ਬਣਨਾ ਇੱਕ ਬਹੁਤ ਵੱਡੀ ਗੱਲ ਸੀ। ਆਮ ਨਦੀਆਂ ਦੇ ਪੁਲ ਬਣਨੇ ਸਰਕਾਰ ਨੂੰ 5-5 ਸਾਲ ਤੇ 10-10 ਸਾਲ ਲੱਗ ਜਾਂਦੇ ਹਨ। ਸਮੁੰਦਰ 'ਤੇ ਤਾਂ ਪੁਲ ਬਣਨਾ ਬਹੁਤ ਮੁਸ਼ਕਿਲ ਹੈ ਤੇ ਉਹ ਸਮੁੰਦਰ ਵੀ ਕੋਈ ਆਮ ਸਮੁੰਦਰ ਨਹੀਂ ਸੀ। 400-500 ਕੋਹਾਂ ਦਾ ਫਾਸਲਾ ਸੀ, ਲਗਭਗ 1000 ਕਿਲੋਮੀਟਰ ਦਾ ਫਾਸਲਾ ਸੀ। ਇਹ ਵੱਡਾ ਪੁਲ ਬਣਨਾ ਇੱਕ ਬਹੁਤ ਵੱਡੀ ਸਮੱਸਿਆ ਸੀ ਤੇ ਸ਼੍ਰੀ ਰਾਮਚੰਦਰ ਜੀ ਨੇ ਇਹ ਵੱਡਾ ਕਾਰਜ ਕਰਨ ਤੋਂ ਪਹਿਲਾਂ ਸ਼ਿਵਜੀ ਮਹਾਰਾਜ ਦੇ ਚਰਨਾਂ ਵਿੱਚ ਅਰਦਾਸ ਕੀਤੀ ਤੇ ਫਿਰ ਪੱਥਰਾਂ 'ਤੇ ਸ਼੍ਰੀ ਰਾਮ ਸ਼੍ਰੀ ਰਾਮ ਲਿਖ ਕੇ ਪੱਥਰ ਪਾਣੀ ਵਿੱਚ ਸੁੱਟੇ ਤੇ ਫਿਰ ਉਹ ਪੱਥਰ ਪਾਣੀ ਵਿੱਚ ਤੈਰ ਗਏ ਤੇ ਇੱਕ ਦੂਜੇ ਨਾਲ ਜੁੜਦੇ ਗਏ ਤੇ ਨਾਮ ਦੀ ਸ਼ਕਤੀ ਨਾਲ, ਨਾਮ ਦੀ ਤਾਕਤ ਨਾਲ ਸ਼੍ਰੀ ਰਾਮਚੰਦਰ ਜੀ ਨੇ ਬਹੁਤ ਵੱਡਾ ਕਾਰਜ ਕਰ ਦਿੱਤਾ ਪੁਲ ਬਣਨ ਦਾ।
ਸ਼੍ਰੀ ਰਾਮਚੰਦਰ ਦੀ ਕਥਾ ਸੁਣਦੇ ਹੋਏ ਭਾਈ ਮਰਦਾਨਾ ਜੀ ਦੇ ਮਨ ਵਿੱਚ ਇੱਕ ਸ਼ੰਕਾ ਪੈਦਾ ਹੋਈ। ਭਾਈ ਮਰਦਾਨਾ ਜੀ ਨੇ ਗੁਰੂ ਸਾਹਿਬ ਨੂੰ ਕਹਿਣ ਲੱਗੇ, ਗੁਰੂ ਜੀ, ਸ਼੍ਰੀ ਰਾਮਚੰਦਰ ਜੀ ਨੇ ਇੱਦਾਂ ਕਿਉਂ ਕੀਤਾ? ਗੁਰੂ ਜੀ, ਤੁਸੀਂ ਮੇਰੀ ਸ਼ੰਕਾ ਦਾ ਨਿਵਾਰਨ ਕਰੋ ਤਾਂ ਸਮਰੱਥ ਹੋ, ਤਾਂ ਮੈਨੂੰ ਦੱਸ ਸਕਦੇ ਹੋ ਕਿ ਸ਼੍ਰੀ ਰਾਮਚੰਦਰ ਜੀ ਨੇ ਇੱਦਾਂ ਕਿਉਂ ਕੀਤਾ? ਉਹ ਆਪ ਇੰਨੇ ਵੱਡੇ ਮਹਾਂਪੁਰਖ ਹਨ, ਉਹਨਾਂ ਨੇ ਇੱਦਾਂ ਕਿਉਂ ਕੀਤਾ? ਉਹਨਾਂ ਸ਼ਿਵ ਜੀ ਦੀ ਪੂਜਾ ਕਿਉਂ ਕੀਤੀ? ਉਹਨਾਂ ਨੂੰ ਸ਼ਿਵ ਜੀ ਦੀ ਪੂਜਾ ਕਰਨ ਦਾ ਕੀ ਕਾਰਨ ਸੀ? ਜੇ ਸ਼ਿਵ ਜੀ ਦੀ ਉਪਾਸਨਾ ਕੀਤੀ, ਜਦੋਂ ਪੱਥਰਾਂ 'ਤੇ ਉਹਨਾਂ ਦਾ ਨਾਮ ਲਿਖ ਦਿੱਤਾ, ਉਹਨਾਂ ਨੇ ਇੱਦਾਂ ਕਿਉਂ, ਉਹਨਾਂ ਸਾਰੇ ਪੱਥਰਾਂ 'ਤੇ ਸ਼ਿਵ ਦਾ ਨਾਮ ਕਿਉਂ ਲਿਖਿਆ? ਉਹਨਾਂ ਨੇ ਸ਼੍ਰੀ ਰਾਮ ਲਿਖ ਦਿੱਤਾ। ਇਹ ਸਭ ਕੁਛ ਸ਼੍ਰੀ ਰਾਮਚੰਦਰ ਜੀ ਨੇ ਕਿਉਂ? ਮੇਰੇ ਮਨ ਦੀ ਇਹ ਸ਼ੰਕਾ ਗੁਰੂ ਜੀ ਨੂੰ ਦੂਰ ਕਰੋ। ਸ਼੍ਰੀ ਰਾਮਚੰਦਰ ਜੀ ਸ਼ਕਤੀਮਾਨ ਨੇ, ਉਹ ਆਪ ਸਮਰੱਥ ਸਨ, ਉਹਨਾਂ ਫਿਰ ਸ਼ਿਵ ਜੀ ਦੀ ਪੂਜਾ ਕਿਉਂ ਕੀਤੀ? ਇਹ ਸਾਰੀ ਗੱਲ ਸੁਣ ਕੇ ਗੁਰੂ ਜੀ ਨੇ ਕਿਹਾ, ਭਾਈ ਮਰਦਾਨਾ ਜੀ, ਅੱਧੀ ਸਾਰੀ ਹੀ ਗੱਲ ਸੁਣ ਲਈ ਤੇ ਥੋੜ੍ਹੀ ਗੱਲ ਦਾ ਹੋਰ ਸੁਣ ਲਓ। ਇਹ ਸਾਰੀ ਦੁਨੀਆ ਜਾਣਦੀ ਹੈ ਕਿ ਰੱਬ ਨੇ ਅਕਾਲ ਪੁਰਖ ਤੇ ਉਹਨਾਂ ਨੂੰ ਜ਼ਿੰਮਾ ਦੁਸ਼ਟਾਂ ਨੂੰ ਖਤਮ ਕਰਨ ਦਾ, ਪਰਮਾਤਮਾ ਨੇ ਉਹਨਾਂ ਨੂੰ ਆਪਣੇ ਖਜ਼ਾਨੇ ਵਿੱਚੋਂ ਤਾਕਤ ਦੇ ਕੇ ਦੁਸ਼ਟਾਂ ਨੂੰ ਮਾਰਨ ਲਈ ਇਸ ਧਰਤੀ 'ਤੇ ਭੇਜਿਆ ਸੀ ਤੇ ਪੂਰੀ ਤੌਰ 'ਤੇ ਸਮਰੱਥ ਸਨ। ਉਹਨਾਂ ਕੋਲ ਜਿਹਨੂੰ ਪਰਮਾਤਮਾ ਨੇ ਪੂਰੀ ਤੌਰ 'ਤੇ ਸਮਰੱਥ ਦਿੱਤੀ ਹੋਵੇ, ਰਾਮਚੰਦਰ ਜੀ ਨੇ ਆਪਣੀ ਮਹਿਮਾ ਨਹੀਂ ਕਰਾਈ, ਉਹਨਾਂ ਨੇ Naam di Mahima ਕਰਾਈ। ਉਹਨਾਂ ਲੋਕਾਂ ਨੂੰ ਆਪਣੀ ਪੂਜਾ ਨਹੀਂ ਕਰਨ ਦਿੱਤੀ, ਕਿਉਂਕਿ ਜਿਹੜੇ ਮਹਾਂਪੁਰਖ ਨੇ ਉਹ ਆਪਣੀ ਪੂਜਾ ਕਦੇ ਵੀ ਨਹੀਂ ਕਰਦੇ। ਇਹ ਉਹ ਸਾਰੇ ਮਹਾਂਪੁਰਖ ਹਨ ਜੋ ਕਿਤੇ ਕੋਈ ਪਖੰਡ ਹੋਵੇ ਤੇ ਰੱਜ ਕੇ ਆਪਣੀ ਪੂਜਾ ਕਰਦੇ ਨੇ, ਪਖੰਡੀਆਂ ਦੀ ਗੱਲ ਹੈ, ਪਰ ਜੇ ਅਸਲੀ ਮਹਾਂਪੁਰਖ ਨੇ ਉਹ ਆਪਣੀ ਪੂਜਾ ਕਦੇ ਵੀ ਨਹੀਂ ਕਰਦੇ ਸੀ। ਸ਼੍ਰੀ ਰਾਮਚੰਦਰ ਜੀ ਇਹ ਦੱਸਣ ਵਾਲੇ ਸਨ ਕਿ ਆਪਣੀ ਪੂਜਾ ਨਾ ਕਰੋ, ਨਾਮ ਦੀ ਪੂਜਾ ਕਰੋ, ਨਾਮ ਦੀ ਮਹਿਮਾ ਕਰੋ। ਗੁਰੂ ਨਾਨਕ ਦੇਵ ਜੀ ਕਹਿੰਦੇ ਸ਼੍ਰੀ ਰਾਮਚੰਦਰ ਜੀ ਬਹੁਤ ਉੱਚੇ ਸਨ, ਭਗਤ ਪਿਆਰੇ ਰੱਬ ਨੂੰ। ਜੇ ਮਾਂ ਪੁੱਤਰ ਪਿਆਰੇ ਪਰਮੇਸ਼ਰ ਤਾਂ ਆਪਣੇ ਭਗਤਾਂ ਦੀ ਬਾਂਹ ਫੜ ਕੇ ਹੀ ਕਰਦਾ। ਤੇ ਭਗਤਾਂ ਵਿੱਚੋਂ ਸ੍ਰੇਸ਼ਟ ਭਗਤ ਜਿਨ੍ਹਾਂ ਦੀ ਸਭ ਤੋਂ ਵੱਡੀ ਸਮਾਧੀ ਹੈ, ਅਖੰਡ ਸਮਾਧੀ, ਉਹ ਸ਼ਿਵਜੀ ਮਹਾਰਾਜ ਨੇ, ਜਿਨ੍ਹਾਂ ਦੀ ਸਮਾਧੀ ਕਿੰਨੇ ਹੀ ਯੁੱਗਾਂ ਤੱਕ ਲੱਗੀ ਰਹਿੰਦੀ ਹੈ, ਕਰੋੜਾਂ ਯੁੱਗਾਂ ਤੱਕ ਲੱਗੀ ਰਹਿੰਦੀ ਹੈ, ਪਰ ਉਹਨਾਂ ਦੀ ਅੱਖ ਵੀ ਨਹੀਂ ਖੁੱਲ੍ਹਦੀ। ਸਭ ਤੋਂ ਅਕਾਲ ਪੁਰਖ ਦੇ ਜੇ ਕੋਈ ਭਗਤ ਹੈ ਤੇ ਸ਼ਿਵਜੀ ਮਹਾਰਾਜ ਨੇ। ਸ਼ਿਵਜੀ ਹਨ, ਉਹ ਤਮੋਗੁਣੀ ਨੇ, ਪਰ ਧਿਆਨ ਵਿਸ਼ਨੂੰ ਜੀ ਤੇ ਕਰਦੇ ਨੇ ਤੇ ਵਿਸ਼ਨੂੰ ਜੀ ਸਤੋਗੁਣੀ ਤੇ, ਪਰ ਇਹਨਾਂ ਵਿੱਚ ਫਰਕ ਕੋਈ ਵੀ ਨਹੀਂ, ਜੋਤ ਇੱਕੋ ਹੀ ਹੈ, ਸਰੀਰ ਦੋ ਨਜ਼ਰ ਆ ਰਹੇ ਨੇ। ਮਹਾਰਾਜ ਕਹਿ ਰਹੇ ਨੇ ਕਿ ਜੋ ਤੂੰ ਪੁੱਛਿਆ ਹੈ ਕਿ ਨਾਮ ਕਿਉਂ ਲਿਖਿਆ ਹੈ, ਤੈਨੂੰ ਇਹ ਵੀ ਦੱਸਦੇ ਹਾਂ ਮਰਦਾਨਿਆ, ਸ਼੍ਰੀ ਰਾਮਚੰਦਰ ਜੀ ਜੋ ਹੋਏ ਨੇ ਉਹ ਮਹਾਂਪੁਰਖ ਹੋਏ ਨੇ। ਉਹਨਾਂ ਦਰਸ਼ਨ ਕਰਕੇ ਬਹੁਤ ਲੋਕਾਂ ਦਾ ਉਧਾਰ ਹੋਇਆ।
ਜਿਸ ਜਿਸ ਨੇ ਵੀ ਉਹਨਾਂ ਦੇ ਦਰਸ਼ਨ ਕੀਤੇ, ਉਹਨਾਂ ਦਾ ਉਧਾਰ ਹੋਇਆ, ਇਸ ਵਿੱਚ ਕੋਈ ਸ਼ੱਕ ਨਹੀਂ ਹੈ, ਪਰ ਉਹਨਾਂ ਦੀ ਗਿਣਤੀ ਬਹੁਤ ਘੱਟ ਹੈ ਤੇ ਨਾਮ ਜਪਣ ਨਾਲ ਬਹੁਤ ਲੋਕ ਤਰੇ ਨੇ। ਗੁਰੂ ਨਾਨਕ ਦੇਵ ਜੀ ਨੇ ਇਸ ਧਰਤੀ ਤੇ ਦਰਸ਼ਨ ਕਈ ਸਾਲਾਂ ਤੱਕ ਹੋਏ। ਜਿਨ੍ਹਾਂ ਲੋਕਾਂ ਨੇ ਇਹਨਾਂ ਦੇ ਦਰਸ਼ਨ ਕੀਤੇ, ਉਹ ਤਰ ਗਏ। ਸ਼੍ਰੀ ਰਾਮਚੰਦਰ ਜੀ ਵੀ ਵਿਚਾਰ ਸੀ ਕਿ ਸਾਡੇ ਦਰਸ਼ਨ ਕਰਕੇ ਤਾਂ ਥੋੜ੍ਹੇ ਹੀ ਤਰਨਗੇ, ਪਰ ਨਾਮ ਜਪ ਕੇ ਬਹੁਤ ਹੀ ਤਰਨਗੇ। ਇਸ ਲਈ ਸਰੀਰ ਨਾਲੋਂ Naam di Mahima ਵੱਧ ਵਿਖਾਣੀ ਸੀ। ਤੇ ਕਹਿੰਦੇ ਆ, ਪਹਿਲਾ ਪੱਥਰ ਜੋ ਸ਼੍ਰੀ ਰਾਮਚੰਦਰ ਜੀ ਨੇ ਸੁੱਟਿਆ ਸੀ, ਉਹ ਪਾਣੀ ਵਿੱਚ ਹੀ ਡੁੱਬ ਗਿਆ ਤੇ ਸਾਰੀ ਵਾਨਰ ਸੈਨਾ ਡਰ ਗਈ। ਸ਼੍ਰੀ ਰਾਮਚੰਦਰ ਜੀ ਦੇ ਹੱਥ ਤੋਂ ਡਿੱਗ ਕੇ ਪੱਥਰ ਉਹ ਹੀ ਡੁੱਬ ਗਿਆ। ਹੁਣ ਅਸੀਂ ਸਾਰੇ ਕੀ ਕਰੀਏ, ਹੁਣ ਤਾਂ ਪੁਲ ਕਿਵੇਂ ਬਣੇਗਾ? ਤਾਂ ਇਸ ਵੇਲੇ ਸ਼੍ਰੀ ਰਾਮਚੰਦਰ ਜੀ ਨੇ ਕਿਹਾ, ਇੱਦਾਂ ਨਾ ਕਰੋ, ਸਾਰੇ ਪੱਥਰਾਂ 'ਤੇ ਰਾਮ ਰਾਮ ਲਿਖੋ ਤੇ ਫਿਰ ਪਾਣੀ ਵਿੱਚ ਸੁੱਟੋ। ਇਹ ਸੀ ਸ਼੍ਰੀ ਰਾਮਚੰਦਰ ਜੀ ਨੇ ਦੱਸਿਆ ਕਿ ਸਰੀਰ ਨਾਲੋਂ Naam di Mahima ਵੱਧ ਹੈ। ਆਪਣੀਆਂ ਸ਼ਕਤੀਆਂ ਨਾਲ ਪੱਥਰ ਤਰ ਸਕਦੇ ਸਨ, ਪਰ ਉਹਨਾਂ ਨਾਮ ਦੀ ਸ਼ਕਤੀ ਨਾਲ ਕਿਉਂ ਤਾਰਿਆ ਕਿ ਅੱਜ ਲੋਕ ਮੇਰੀ ਦੇਹ ਦਾ ਪੂਜਣ ਲੱਗ ਜਾਣ। ਉੱਥੇ ਉਹਨਾਂ ਨਾਮ ਦੀ ਮਹਿਮਾ ਦੱਸਣੀ ਸੀ। ਸਾਰੇ ਹਿੰਦੁਸਤਾਨ ਵਿੱਚ ਸ਼੍ਰੀ ਰਾਮਚੰਦਰ ਜੀ ਦੀ ਮੂਰਤੀ ਪੂਜੀ ਜਾਂਦੀ ਹੈ। ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਕਹਿਣ ਲੱਗੇ, ਮਰਦਾਨਿਆਂ, Naam di Mahima ਵੱਡੀ ਦੱਸਣ ਵਾਸਤੇ ਪੱਥਰਾਂ 'ਤੇ ਰਾਮ ਰਾਮ ਲਿਖ ਕੇ ਪੱਥਰ ਤਾਰੇ। Naam di Mahima ਬਹੁਤ ਵੱਡੀ ਹੈ। ਸੋ ਹਰ ਰੋਜ਼ ਸਿਮਰਨ ਕਰਨਾ ਚਾਹੀਦਾ ਹੈ, ਰੱਬ ਦਾ ਨਾਮ ਲੈਣਾ ਚਾਹੀਦਾ ਹੈ, ਤਾਂ ਕਿ ਅਸੀਂ ਆਪਣੀ ਜ਼ਿੰਦਗੀ ਨੂੰ ਸਫਲ ਕਰ ਸਕੀਏ। ਸਾਧ ਸੰਗਤ ਜੀ, ਅੱਜ ਦੀ ਇਸ ਪਵਿੱਤਰ ਸਾਖੀ ਤੋਂ ਸਾਨੂੰ ਇਹ ਸਿੱਖਿਆ ਮਿਲਦੀ ਹੈ ਕਿ ਸੰਸਾਰ ਦੀ ਹਰ ਵੱਡੀ ਰੁਕਾਵਟ ਨਾਮ ਦੇ ਅੱਗੇ ਛੋਟੀ ਪੈ ਜਾਂਦੀ ਹੈ। ਸ਼੍ਰੀ ਰਾਮਚੰਦਰ ਜੀ ਨੇ ਆਪਣੀ ਸ਼ਕਤੀ ਨਹੀਂ, ਪਰਮਾਤਮਾ ਦੀ ਮਹਿਮਾ ਪ੍ਰਗਟ ਕੀਤੀ। ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਵੀ ਸਾਨੂੰ ਇਹੀ ਰਾਹ ਦਿਖਾਉਂਦੇ ਹਨ ਕਿ ਹੰਕਾਰ ਨਾਲ ਨਹੀਂ, ਸਗੋਂ ਨਿਮਰਤਾ ਤੇ ਨਾਮ ਸਿਮਰਨ ਨਾਲ ਹੀ ਜੀਵਨ ਦੇ ਸਮੁੰਦਰ ਤੋਂ ਪਾਰ ਉਤਾਰਿਆ ਜਾ ਸਕਦਾ ਹੈ। ਆਓ ਸਾਧ ਸੰਗਤ ਜੀ, ਅਸੀਂ ਵੀ ਆਪਣੇ ਜੀਵਨ ਵਿੱਚ ਨਾਮ ਨੂੰ ਸਹਾਰਾ ਬਣਾਈਏ। ਹਰ ਕਰਮ ਤੋਂ ਪਹਿਲਾਂ ਵਾਹਿਗੁਰੂ ਨੂੰ ਯਾਦ ਕਰੀਏ ਤੇ ਗੁਰੂ ਦੀ ਬਾਣੀ ਤੇ ਅਟੁੱਟ ਭਰੋਸਾ ਰੱਖੀਏ। ਵੀਡੀਓ ਚੰਗੀ ਲੱਗੀ ਹੋਈ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ ਤੇ ਨਾਲ ਹੀ ਨਾਲ ਇਸ ਸਾਖੀ ਨੂੰ ਸ਼ੇਅਰ ਜ਼ਰੂਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।